ਗਿਆਨੀ ਹਰਪ੍ਰੀਤ ਸਿੰਘ ਦੀ ਜਥੇਦਾਰ ਵੱਜੋਂ ਖਤਮ ਹੋਈਆਂ ਸੇਵਾਵਾਂ ਤੋਂ ਬਾਅਦ ਇੱਕ ਧਾਕੜ ਜਿਹੜਾ ਇੱਕ ਬਿਆਨ ਜਾਰੀ ਹੋਇਆ ਹੈ ਉਹਨਾਂ ਨੇ ਕਿਹਾ ਜੇ ਸਿੱਖ ਸਿਆਸਤ 'ਚ ਆ ਗਏ ਤਾਂ ਇਹਨਾਂ ਲੋਟਵਾਂ ਨੂੰ ਕੌਣ ਪੁੱਛੂਗਾ ਗੁਰਬਾਣੀ ਦੀ ਗੁਰਮਤ ਦੀ ਸਾਨੂੰ ਸਮਝ ਲੱਗ ਗਈ ਫਿਰ ਇਹ ਕੁਝ ਕਾਂਬਿਰਤੀਆਂ ਵਾਲੇ ਲੋਕ ਸਾਡਾ ਕੁਝ ਨਹੀਂ ਵਿਗਾੜ ਸਕਣ ਕੁਝ ਨਹੀਂ ਵਿਗਾੜ ਸਕਣ ਇਹ ਬਿਰਤੀਆਂ ਨੇ ਇਹ ਬਿਰਤੀਆਂ ਨੇ ਜਿਹੜੀਆਂ ਹਉਮੈ ਨਾਲ ਭਰੀਆਂ ਹਨ ਹੰਕਾਰ ਨਾਲ ਭਰੀਆਂ ਹਨ ਔਰ ਇਹਨਾਂ ਦਾ ਸੁਭਾਅ ਹੈ ਜਿਵੇਂ ਧੰਗੁਰੂ ਰਾਮਦਾਸ ਜੀ ਕਹਿੰਦੇ ਨੇ ਕਾਗ ਬਤਨ ਵਿਸਟਾ ਮਹਬਾਸ ਕਾਗ ਦੀ ਚੁੰਝ ਗੰਦਗੀ ਚ ਹੁੰਦੀ ਹੈ ਇਹਨਾਂ ਦਾ ਸੁਭਾਅ ਹੈ ਅਸੀਂ ਇਹਨਾਂ ਨੂੰ ਪਛਾੜਨ ਵਾਸਤੇ ਹੰਸ ਬਿਰਤੀਆਂ ਵਾਲੇ ਲੋਕਾਂ ਦਾ ਜਿਹੜਾ ਸਮੂਹ ਜਿਹੜਾ ਹੈ ਉਹ ਤਿਆਰ ਕਰਨਾ ਹੈ ਜੋ ਸੀ ਹਾਂਸ ਬਿਰਤੀਆਂ ਵਾਲੇ ਲੋਗਾਂ ਇਹ ਸੱਚ ਜਾਣਿਓ ਕੌਮ ਵੀ ਚੜ੍ਹਦੀ ਕਲਾ 'ਚ ਜਾਏਗੀ ਪੰਥ ਵੀ ਚੜ੍ਹਦੀ ਕਲਾ 'ਚ ਜਾਏਗੀ ਔਰ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਮੁਰ ਬੁਲੰਧੀਆਂ ਛੋਣਗੀਆਂ ਮੈਂ ਬਹੁਤ ਵਾਰ ਸਟੇਜ 'ਤੇ ਕਿਹਾ ਕਿ ਸਾਡੀਆਂ ਸੰਸਥਾਵਾਂ ਕਮਜ਼ੋਰ ਕਰ ਦਿਤੀਆਂ ਗਈਆਂ ਨੇ ਕਮਜ਼ੋਰ ਕਰ ਦਿਤੀਆਂ ਪਰ ਕਿਉਂ ਕਮਜ਼ੋਰ ਕੀਤੀਆਂ ਜੇ ਸਾਡੀਆਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨਾ ਇਹ ਸੰਸਥਾਵਾਂ ਸਿੱਖ ਨੂੰ ਨਾਮ ਬਾਣੀ ਤੇ ਕਿਰਤ ਨਾਲ ਜੋੜਨ ਦਾ ਕਾਰਜ ਕਰਦੀ ਹੈ ਜਦੋਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨੇ ਸੰਸਥਾਵਾਂ ਨਾਮ ਬਾਣੀ ਤੇ ਕਿਰਤ ਨਾਲ ਜੋੜਦੀਆਂ ਨੇ ਤੇ ਨਾਮ ਬਾਣੀ ਤੇ ਕਿਰਤ ਦੇ ਨਾਲ ਜੁੜਿਆ ਜਿਹੜਾ ਵਿਅਕਤੀ ਹੈ ਫਿਰ ਉਹਨਾਂ ਵਿਅਕਤੀਆਂ ਦੇ ਵਿੱਚੋਂ ਜਿਹੜਾ ਹੈ ਉਹ ਅੱਛੇ ਪੋਲਿਟਿਸ਼ੀਅਨ ਨਿਕਲਦੇ ਹੈ ਤੇ ਅਜੋਕੇ ਪੋਲਿਟਿਸ਼ੀਅਨਾਂ ਨੇ ਇਸ ਕਰਕੇ ਸਿੱਖ ਸੰਸਥਾਵਾਂ ਖਤਮ ਕਰਤੀਆਂ ਕਿ ਨਾਮ ਬਾਣੀ ਤੇ ਕਿਰਤ ਦੇ ਨਾਲ ਇਹ ਜੋੜਨ ਦੇ ਸਮਰੱਥ ਨਾ ਰਹਿਣ ਸਿੱਖ ਸਮਰੱਥ ਨਾ ਬਣਨ ਜੇ ਸਮਰੱਥ ਬਣ ਗਏ ਤੇ ਇੱਕ ਪੋਲਿਟਿਸ਼ੀਅਨ ਬਣਨਗੇ ਖੁਦ ਤੇ ਜੇ ਇਹ ਪੋਲਿਟਿਸ਼ੀਅਨ ਬਣਨਗੇ ਤੇ ਲੁੱਟੂਆਂ ਨੂੰ ਕੌਣ ਪੁੱਛੂਗਾ ਲੁੱਟਣ ਵਾਲਿਆਂ ਨੂੰ ਕੌਣ ਪੁੱਛੂਗਾ ਜਿਵੇਂ ਉਸ ਪੰਚਤੰਤਰ ਦੀਆਂ ਕਹਾਣੀਆਂ ਨੇ ਰਾਜੇ ਦੇ ਪੁੱਤ ਨੂੰ ਰਾਜ ਤਖਤ ਤੇ ਬਿਠਾਤਾ ਸੀ ਨਾ ਇਹੋ ਜੀਆਂ ਕਹਾਣੀਆਂ ਜਿਹੜੀਆਂ ਨੇ ਜਦੋਂ ਅਸੀਂ ਸੁਣ ਲਈਆਂ ਸਮਝ ਗਏ ਸਾਨੂੰ ਗੁਰਬਾਣੀ ਦੀ ਗੁਰਮਤ ਦੀ ਸਮਝ ਲੱਗ ਗਈ ਜਦੋਂ ਗੁਰਬਾਣੀ ਦੀ ਗੁਰਮਤ ਦੀ ਸਾਨੂੰ ਸਮਝ ਲੱਗ ਗਈ ਫਿਰ ਇਹ ਕੁਝ ਕਾਮਰਤੀਆਂ ਵਾਲੇ ਲੋਕ ਸਾਡਾ ਕੁਝ ਨਹੀਂ ਵਿਗਾੜ ਸਕਦੇ ਕੁਝ ਨਹੀਂ ਵਿਗਾੜ ਸਕਣ ਇਹ ਬਿਰਤੀਆਂ ਨੇ ਇਹ ਬਿਰਤੀਆਂ ਨੇ ਜਿਹੜੀਆਂ ਹਉਮੈ ਨਾਲ ਭਰੀਆਂ ਹਨਹਕਾਰ ਨਾਲ ਭਰੀਆਂ ਔਰ ਇਹਨਾਂ ਦਾ ਸੁਭਾਅ ਹੈ ਜਿਵੇਂ ਧੰਗੁਰੂ ਰਾਮਦਾਸ ਜੀ ਕਹਿੰਦੇ ਨੇ ਤਾਗ ਬਤਨ ਬਿਸਟਾ ਮਹਬਾਸ ਕਾਗ ਦੀ ਚੁੰਝ ਗੰਦਗੀ ਚ ਹੁੰਦੀ ਹੈ ਇਹਨਾਂ ਦਾ ਸੁਭਾਅ ਹੈ ਅਸੀਂ ਇਹਨਾਂ ਨੂੰ ਪਛਾੜਨ ਵਾਸਤੇ ਹੰਸ ਬਿਰਤੀਆਂ ਵਾਲੇ ਲੋਕਾਂ ਦਾ ਜਿਹੜਾ ਸਮੂਹ ਜਿਹੜਾ ਹੈ ਉਹ ਤਿਆਰ ਕਰਨਾ ਜਦੋਂ ਅਸੀਂ ਹੰਸ ਬਿਰਤੀਆਂ ਵਾਲੇ ਲੋਕਾਂ ਦਾ ਇਹ ਸੱਚ ਜਾਣਿਓ ਕੌਮ ਵੀ ਚੜ੍ਹਦੀ ਕਲਾ ਚ ਜਾਏਗੀ ਪੰਥ ਵੀ ਚੜ੍ਹਦੀ ਕਲਾ ਚ ਜਾਏਗੀ ਔਰ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਮੁੜ ਬੁਲੰਧੀਆਂ ਛੋਣਗੀਆਂ ਮੈਂ ਬਹੁਤ ਵਾਰ ਸਿਟੀਜ਼ਨ ਨੇ ਤੇ ਕਿਹਾ ਕਿ ਸਾਡੀਆਂ ਸੰਸਥਾਵਾਂ ਕਮਜ਼ੋਰ ਕਰ ਦਿਤੀਆਂ ਗੀਆਂ ਕਮਜ਼ੋਰ ਕਰ ਦਿਤੀਆਂ ਪਰ ਕਿਉਂ ਕਮਜ਼ੋਰ ਕੀਤੀਆਂ ਜੇ ਸਾਡੀਆਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨਾ ਇਹ ਇਹ ਸੰਸਥਾਵਾਂ ਸਿੱਖ ਨੂੰ ਨਾਮ ਬਾਣੀ ਤੇ ਚਰਤ ਨਾਲ ਜੋੜਨ ਦਾ ਕਾਰਜ ਕਰਦੇ ਜਦੋਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨੇ ਸੰਸਥਾਵਾਂ ਨਾਮ ਬਾਣੀ ਤੇ ਕਿਰਤ ਨਾਲ ਜੋੜਦੀਆਂ ਨੇ ਤੇ ਨਾਮ ਬਾਣੀ ਤੇ ਕਿਰਤ ਦੇ ਨਾਲ ਜੁੜਿਆ ਜਿਹੜਾ ਵਿਅਕਤੀ ਹੈ ਫਿਰ ਉਹਨਾਂ ਵਿਅਕਤੀਆਂ ਦੇ ਵਿੱਚੋਂ ਜਿਹੜਾ ਹੈ ਉਹ ਅੱਛੇ ਪੋਲਿਟਿਸ਼ੀਅਨ ਨਿਕਲਦੇ ਨੇ ਪੋਲਿਟਿਸ਼ੀਅਨ ਨਿਕਲਦੇ ਨੇ ਤੇ ਅਜੋਕੇ ਪੋਲਿਟਿਸ਼ੀਅਨਾਂ ਨੇ ਇਸ ਕਰਕੇ ਸਿੱਖ ਸੰਸਥਾਵਾਂ ਖਤਮ ਕਰਤੀਆਂ ਕਿ ਨਾਮ ਬਾਣੀ ਤੇ ਕਿਰਤ ਦੇ ਨਾਲ ਇਹ ਜੋੜਨ ਦੇ ਸਮਰੱਥ ਨਾ ਰਹਿਣ ਸਿੱਖ ਸਮਰੱਥ ਨਾ ਬਣਨ ਜੇ ਸਮਰੱਥ ਬਣ ਗਏ ਤੇ ਇਹ ਪੋਲੀਟੀਸ਼ੀਅਨ ਬਣਨ ਕੇ ਖੁਦ ਤੇ ਜੇ ਇਹ ਪੋਲੀਟੀਸ਼ੀਅਨ ਬਣਨਗੇ ਤੇ ਲੁੱਟੂਆਂ ਨੂੰ ਕੌਣ ਪੁੱਛੂਗਾ ਲੁੱਟਣ ਵਾਲਿਆਂ ਨੂੰ ਕੌਣ ਪੁੱਛੂਗਾ